ਭਾਈ ਕਨਿਆ ਕੈਂਸਰ ਰੋਕੋ ਸੇਵਾ ਸੁਸਾਇਟੀ ਵੱਲੋਂ ਸਰਦਾਰ ਜਕਾਰ ਸਿੰਘ ਨੇ ਆਪਣੇ ਬੇਟੇ ਵਿਜੇ ਪਾਲ ਸਿੰਘ ਗਿੱਲ ਵੀ ਜਿਹੜੇ ਵਿਆਹ ਦੀ ਖੁਸ਼ੀ ਜਿਹੜਾ ਹੈਗਾ ਅੱਜ ਇਹ ਰਾਸ਼ਨ ਦੀ ਸੇਵਾ ਕੀਤੀ ਗਈ ਹੈ ਔਰ ਕੁਝ ਦਵਾਈਆਂ ਨੂੰ ਲਾਗਤ ਦਵਾਈਆਂ ਵਾਸਤੇ ਸਹਾਇਤਾ ਕੀਤੀ ਗਈ ਹੈ ਅਸੀਂ ਭਾਈ ਕਨਿਆ ਕੈਂਸਰ ਰੋਕੋ ਸੇਵਾ ਸੁਸਾਇਟੀ ਵੱਲੋਂ ਗਿੱਲ ਪਰਿਵਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਰਾਸ਼ਨ ਦੀ ਸੇਵਾ ਭੇਜੀ ਹੈ ਅਸੀਂ ਪਿਛਲੇ ਲੰਬੇ ਸਮੇਂ ਤੋਂ ਹੀ ਜਿਹੜੇ ਕੈਂਸਰ ਮੇਜਾਂ ਦੀ ਮਦਦ ਔਰ ਰਾਸ਼ਨ ਦੀ ਜਿਹੜੀ ਸੇਵਾ ਚੱਲ ਰਹੀ ਹੈ ਔਰ ਸਕੂਲਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਗਰਤਾ ਸੰਧੀ ਜਿਹੜੀ ਹੈਗੀਆਂ ਕਾਪੀਆਂ ਵੀ ਵੰਡੀਆਂ ਜਾ ਰਹੀਆਂ ਉਹ ਮਹਮ ਜਿਹੜੀ ਹੈ ਉਹ ਚੱਲ ਰਹੀ ਹੈ ਸਾਡੀ ਕੋਟਪੂਰਾ ਗਰੁੱਪ ਆਫ ਦਾ ਫੈਮਿਲੀ ਵੱਲੋਂ ਜਿਹੜੀ ਹਰ ਸਾਲ ਜਿਹੜੀਆਂ ਹੈਗੀਆਂ ਉਹ ਕਾਪੀਆਂ ਦੀ ਸੇਵਾ ਕੀਤੀ ਜਾਂਦੀ ਹੈ ਜਿਹੜੀ ਹੁਣ ਵੀ ਉਹਨਾਂ ਦੀ ਸੇਵਾ ਹੀ ਹੈ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਸੰਸਥਾ ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ ਇਹ 2009 ਤੋਂ ਸੇਵਾ ਕਰ ਰਹੀ ਹੈ ਉਹ ਯਾਰ ਕੈਂਸਰ ਮੀਜਾਂ ਦੀ ਸੇਵਾ ਕਰ ਰਿਹਾ ਹੈ। ਕੀ ਸਪੀਚ ਦੇਣਾ ਚਾਹੁੰਦੇ। ਅਸੀਂ ਤਾਂ ਇਹੀ ਸੰਦੇਸ਼ ਜਾਣਾ ਟਾਣੇ ਆ ਜੀ ਵੀ ਵੱਧ ਤੋਂ ਵੱਧ ਜਿਹੜੇ ਕੈਂਸਰ ਮੀਜਾਂ ਦੀ ਮਦਦ ਵਾਸਤੇ ਜਿਹੜਾ ਹੈ ਅੱਗੇ ਆਉਣ ਤਾਂ ਕਿ ਜਿਹੜੇ ਹੈ ਕੈਂਸਰ ਦੀ ਬਿਮਾਰੀ ਨੂੰ ਜਿਹੜਾ ਰੋਕtham ਕੀਤੀ ਜਾ ਸਕੇ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕਹਿੰਦੇ ਸੀ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਐਪਲ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ